ਸਿਰਸਾ ਸਾਹਿਬ, ਪਹਿਲਾਂ ਤਾਂ ਬਹੁਤ ਵਧਾਈ ਦੇ ਪਾਤਰ ਹੋ ਔਰ ਤੁਹਾਡਾ ਬਹੁਤ ਸ਼ੁਕਰੀਆ, ਤੁਸੀਂ ਉਸ ਨੌਜਵਾਨ ਪਿੱਛੇ ਉਪਰਾਲਾ ਕੀਤਾ ਜੀ।
ਦੇਖੋ ਪੁੱਤ, ਇਹ ਸਾਡੀ ਜ਼ਿੰਮੇਵਾਰੀ ਨਹੀਂ।
ਬਹੁਤ ਵੱਡੀ ਜ਼ਿੰਮੇਵਾਰੀ ਹੈ ਔਰ ਤੁਹਾਡਾ ਸਤਿਕਾਰ ਬਹੁਤ ਵਧਿਆ ਔਰ ਦਿਲੋਂ ਤੁਹਾਨੂੰ ਬਹੁਤ ਸ਼ੁਕਰੀਆ। ਮੈਨੂੰ ਇਹ ਦੱਸਿਓ ਕਿ ਹੁਣ ਉਹਦੀ ਪੋਜੀਸ਼ਨ ਕੀ ਹੈ ਜੀ ਬੱਚੇ ਦੀ?
ਦੇਖੋ ਬੇਟਾ, ਪੋਜੀਸ਼ਨ ਕਾਫੀ ਡਾਊਨ ਹੈ।
ਜੀ।
ਡਾਕਟਰ ਮੰਨੇ ਨੇ ਇਹ ਗੱਲ ਵੀ ਅਸੀਂ ਘਲਾ ਨਹੀਂ ਸਕਦੇ ਇਹਨੂੰ।
ਜੀ।
ਤੇ ਇਹਦੀ ਜੇ ਜ਼ਬਾਨ ਜਿਹੜੀ ਆ ਉਹ ਪਿੱਛੇ ਨੂੰ ਹੋ ਸਕਦੀ ਆ, ਕਿਉਂਕਿ ਥੱਲੇ ਜਬਾੜਾ ਟੁੱਟਾ।
ਜੀ।
ਤੇ ਜਿਹੜਾ ਫੇਸ ਹੈ ਜਿਹੜਾ ਮੂੰਹ ਦਾ, ਉਹ ਸਾਰਾ ਹੀ ਨੱਕ ਦੀ ਹੱਡੀ ਸਾਰਾ ਟੁੱਟਾ, ਸਿਰ ਵਿੱਚ ਵੀ ਸੱਟਾਂ ਨੇ।
ਜੀ ਜੀ, ਤੇ ਹੁਣ ਤੁਸੀਂ ਉਹਨੂੰ ਜੀ ਜੀ
ਸਭ ਤੋਂ ਦੁੱਖ ਦੀ ਗੱਲ ਇਹ ਆ ਵੀ ਉਹਨੂੰ ਕੁਝ ਖਾਣ ਨੂੰ ਨਹੀਂ ਦਿੱਤਾ ਗਿਆ,
ਓ ਹੋ ਹੋ। ਤੇ ਉਹ
ਕਿਉਂਕਿ ਮੂੰਹ ਰਾਹ 'ਚ ਕੋਈ ਖਾ ਹੀ ਨਹੀਂ ਸਕਦਾ, ਉਹਦੇ ਦੰਦ ਟੁੱਟੇ ਸਾਰੇ। ਉਹ ਦੰਦ ਉਹਦੇ ਕੱਢੇ ਨਹੀਂ ਆ, ਦੰਦ ਕੋਈ ਕੱਢੇ ਨਹੀਂ, ਕੋਈ ਐ ਕੋਈ ਉਹਦਾ ਕੁਛ ਨਹੀਂ ਕੀਤਾ।
ਫਿਰ ਉਹਨੂੰ ਫੀਡ ਕਿਵੇਂ ਕਰ ਰਹੇ ਜੀ? ਫੀਡ ਕਿਵੇਂ ਕਰ ਰਹੇ ਜੀ ਹੁਣ?
ਅਜੇ ਮੈਂ ਨਾ ਪਹੁੰਚਿਆ ਨੀਗਾ, ਅਜੇ ਅੱਧਾ ਘੰਟਾ ਲੱਗਣਾ।
ਹੁਣ ਦੀ ਸਰਸਾ ਸਾਹਿਬ ਸਿਚੁਏਸ਼ਨ ਕੀ? ਤੁਸੀਂ ਸਵੇਰੇ ਇੱਕ ਮੈਂ ਤੁਹਾਡਾ ਇੰਟਰਵਿਊ ਸੁਣ ਰਿਹਾ, ਤੁਸੀਂ ਕਿਹਾ ਸੀ 5 ਮਿੰਟ ਤੱਕ ਲੈ ਕੇ ਨਿਕਲ ਰਹੇ ਹੋ। ਹੁਣ ਕੀ ਪੋਜੀਸ਼ਨ ਹੈ ਜੀ? ਕਿੱਥੇ ਹੋ ਤੁਸੀਂ? ਉਹ ਬੱਚਾ ਕਿੱਥੇ ਹੈ ਜੀ?
5 ਮਿੰਟ ਨਹੀਂ ਲੱਗੇ, 2 ਵਜਾ ਤੇ ਫਿਰ ਵੀ 2 ਵਜਾ ਤੇ 2 ਵਾਰੀ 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 ਘੁਮਾ ਘੁਮਾ ਕੇ ਉੱਥੇ ਹੀ ਲਿਆਉਂਦੇ ਸੀ ਵੀ ਤੁਸੀਂ ਇਸ ਤਰ੍ਹਾਂ ਕਰੋ, ਰਹਿਣ ਦਿਓ, ਜਾਣ ਦੇ ਕਾਬਿਲ ਨਹੀਂ ਹੈਗਾ।
ਅੱਛਾ ਜੀ।
SHO ਜਿਹੜਾ ਇੰਨਾ ਮਜਬੂਰ ਕਰ ਰਿਹਾ ਸੀ ਤੇ ਬਹੁਤ ਜ਼ਿਆਦਾ।
ਜੀ।
ਫਿਰ ਮੈਂ SHO ਦੀ ਮੈਂ ਉਹ ਤਸੱਲੀ ਕਰਾਈ ਜਿਹੜੀ ਯਾਦ ਰੱਖੂਗਾ।
ਸਰਸਾ ਸਾਹਿਬ, ਹੁਣ ਉਹ ਬੱਚਾ ਕਿੱਥੇ ਹੈ ਜੀ?
ਹੁਣ ਇਸ ਟਾਈਮ ਤੇ 20 ਕੁ ਮਿੰਟ ਲੱਗਣਗੇ ਸਾਨੂੰ ਪੀਜੀਆਈ ਪਹੁੰਚਣ, ਪੀਜੀਆਈ ਚੰਡੀਗੜ੍ਹ ਪਹੁੰਚਣ।
ਤੁਸੀਂ ਰਸਤੇ 'ਚ ਹੋ? ਰਸਤੇ 'ਚੋਂ।
ਹਾਂਜੀ
ਇਹ ਬਹੁਤ ਬਹੁਤ ਵੱਡੀ ਗੱਲ ਹੈ ਕਿ ਅਸੀਂ ਇੱਥੇ ਲੈ ਆਏ ਕਿ ਕੋਈ ਉਹਦੀ ਮੈਡੀਕਲ ਜਿਹੜਾ ਉਹ ਦਿੰਦੇ ਆ ਲਿਖ ਕੇ, ਉਹਦੇ 'ਚ ਉਹਨਾਂ ਨੇ ਕੀ ਲਿਖ ਕੇ ਦਿੱਤਾ ਜਦੋਂ ਰਿਲੀਜ਼ ਕਰਦੇ ਆ ਜੀ? ਜਦੋਂ ਜਦੋਂ
ਬੇਟਾ ਦੇਖੋ, ਮੇਰੀ ਗੱਲ ਸੁਣੋ, ਮੇਰੀ ਇੰਨੀ ਇੰਗਲਿਸ਼ ਹਾਈ ਨਹੀਂ ਹੈਗੀ ਵੀ ਮੈਂ ਉਹ ਪੜ੍ਹ ਲਵਾਂ।
ਜੀ ਜੀ।
ਉਹ ਮੈਂ ਇੰਨਾ ਜ਼ਰੂਰ ਹੈ ਕਿ ਪਹਿਲਾਂ ਕਹਿੰਦੇ ਸੀ ਵੀ ਅਸੀਂ ਰੈਫਰ ਨਹੀਂ ਕਰ ਸਕਦੇ, ਜੇ ਅਸੀਂ ਰੈਫਰ ਕਰਦੇ ਹਾਂ ਤੇ ਸਾਡੇ ਕੋਲੇ ਸਾਰੇ ਡਿਪਾਰਟਮੈਂਟ ਨੇ, ਤੇ ਅਸੀਂ ਕਿਹੜੇ ਡਿਪਾਰਟਮੈਂਟ ਦਾ ਬਹਾਨਾ ਲਾਵਾਂਗੇ ਵੀ ਸਾਡੇ ਕੋਲ ਆ ਨਹੀਂ ਹੈਗਾ।
ਜੀ। ਜੀ। ਜੀ।
ਮੈਂ ਕਿਹਾ ਫਿਰ ਤੁਸੀਂ, ਅਸੀਂ ਜਾਂਦੇ ਹਾਂ, ਫਿਰ ਤੁਸੀਂ ਰੱਖ ਲਓ ਇਹਨੂੰ।
ਜੀ।
ਤੁਸੀਂ ਹਾਈ ਕੋਰਟ ਦੇ ਆਰਡਰਾਂ ਦੀ ਵੀ ਪਰਵਾਹ ਨਹੀਂ ਕਰਦੇ, ਸਾਡੀ ਕੀ ਕਰਨੀ ਸੀ।
ਜੀ। ਜੀ।
ਜਦੋਂ ਫਿਰ ਮਤਲਬ ਕਿ ਇਸ ਗੱਲ ਤੋਂ ਨਹੀਂ ਹਟੇ, ਮੈਂ ਟਸ ਤੋਂ ਮਸ ਨਹੀਂ ਹੋਇਆ, ਉਹ ਇਧਰੋਂ ਘੁਮਾ ਕੇ ਇਧਰੋਂ ਲਿਆਉਣ, ਅਖੀਰ ਨੂੰ ਫਿਰ ਉਹਨਾਂ ਨੇ ਰੈਫਰ ਕੀਤਾ ਪੀਜੀਆਈ ਨੂੰ।
ਜੀ। ਤੇ ਇਹ ਜਿਹੜੀ ਇਹਦੇ ਸੱਟਾਂ ਵੱਜੀਆਂ ਨੇ, ਇਸ ਗੱਲ ਦੀ ਤੁਸੀਂ ਘੋਖ ਕੀਤੀ ਕਿ ਇੰਨੀਆਂ ਸੱਟਾਂ ਵੱਜੀਆਂ ਕਿਵੇਂ ਜੀ ਇਹਦੇ?
ਬਿਲਕੁਲ।
ਥੋੜਾ ਦੱਸੋਗੇ, ਕਿਉਂਕਿ ਲੱਖਾਂ ਲੋਕ ਤੁਹਾਨੂੰ ਸੁਣ ਰਹੇ ਹੈ ਵੀ ਇਹ ਅਸੀਂ ਸਾਰੇ ਲੋਕ ਪੂਰੀ ਦੁਨੀਆ 'ਚ ਵਸਦੇ ਸਿੱਖ, ਪੂਰੀ ਦੁਨੀਆ ਦੇ ਵਸਦੇ ਮਨੁੱਖੀ ਅਧਿਕਾਰਾਂ ਦੇ ਲੋਕ ਇਹ ਜਾਣਨਾ ਚਾਹੁੰਦੇ ਕਿ ਬੱਚੇ ਦੇ ਇੰਨੀਆਂ ਸੱਟਾਂ ਕਿਵੇਂ ਵੱਜੀਆਂ ਜੀ?
ਜਿਹੜੀਆਂ ਸੱਟਾਂ ਇਹ ਜਿਹੜੀਆਂ ਸੱਟਾਂ ਵੱਜੀਆਂ ਨੇ ਮੱਕੜ ਸਾਹਿਬ, ਦੇਖੋ, ਗੱਲ ਇਹ ਆ ਕਿ ਜਿਸ ਤਰ੍ਹਾਂ ਇੰਦਰਾ ਗਾਂਧੀ ਨੇ ਜੂਨ 1984 ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਕਰਕੇ ਤੇ ਸਿੱਖ ਕੌਮ ਨੂੰ ਟਾਰਗੇਟ ਕਰਕੇ ਤੇ ਉਹਦਾ ਇਲੈਕਸ਼ਨਾਂ ਜਿੱਤਣ ਦਾ ਮਕਸਦ ਸੀ ਵੀ ਇਹਨਾਂ ਨੂੰ ਬਦਨਾਮ ਕਰ ਦਿਓ, ਮਾਰ ਕੁੱਟ ਦਿਓ, ਕੋਈ ਫਰਕ ਨਹੀਂ ਪੈਣਾ, ਬਾਕੀ ਤੇ ਬਹੁਤ ਗਿਣਤੀ ਸਾਡੇ ਨਾਲ ਆ ਜਾਊਗੀ।
ਜੀ ਜੀ
ਤੇ ਉਹ ਤੁਹਾਨੂੰ ਕਿ 1985 ਚ ਜਦੋਂ ਇਲੈਕਸ਼ਨ ਹੁੰਦੀਆਂ ਨੇ ਤੇ ਜਦੋਂ ਰਾਜੀਵ ਪ੍ਰਧਾਨ ਮੰਤਰੀ ਬਣਦਾ ਤੇ ਨਾ ਤੇ ਇੰਨਾ ਬਹੁਮਤ ਰਾਜੀਵ ਜਿੰਨਾ ਉਹਦੀ ਮਾਤਾ ਨੂੰ ਮਿਲਿਆ ਤੇ ਨਾ ਮਿਲਿਆ ਕਾਂਗਰਸ ਨੂੰ।
ਜੀ, ਬਿਲਕੁਲ ਜੀ, ਠੀਕ ਕਹਿ ਰਹੇ ਹੋ ਤੁਸੀਂ।
ਮੋਦੀ ਨੇ ਉਸੇ ਤਰਜ਼ ਤੇ ਚੱਲ ਕੇ ਪ੍ਰਸਤਾਵ ਸੀ ਜਿੱਥੇ ਮੋਰਚਾ ਲੱਗਾ ਸੀ, ਜਿਹਦੇ ਕਾਰਨ ਅਕਾਲ ਤਖਤ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਕੀਤਾ,
ਜੀ ਜੀ
ਉਹ ਵੀ ਪੂਰੇ ਦੇਸ਼ ਦਾ ਸੀ।
ਜੀ
ਤੇ ਜਿਹੜਾ ਆਹ ਮੋਰਚਾ ਲੱਗਾ ਹੈ, ਇਹ ਵੀ ਪੂਰੇ ਦੇਸ਼ ਦੇ ਲੋਕਾਂ ਦੀਆਂ ਮੰਗਾਂ ਸੀ, ਪਰ ਟਾਰਗੇਟ ਕੀਤਾ ਗਿਆ ਪੰਜਾਬ ਨੂੰ।
ਬਿਲਕੁਲ
ਤੇ ਇਹ ਮੁੰਡਾ ਅੰਮ੍ਰਿਤਧਾਰੀ ਗਾਤਰਾ ਪਹਿਨਿਆ ਹੋਇਆ ਨੇ,
ਬਿਲਕੁਲ ਜੀ। ਅੰਮ੍ਰਿਤਧਾਰੀ ਹੈ ਬੱਚਾ, ਅੱਛਾ ਗਾਤਰਾ ਪਾਇਆ ਜੀ।
ਅੰਮ੍ਰਿਤਧਾਰੀ ਬੱਚਾ ਯਾਰ, ਸਾਬਤ ਸੂਰਤ, ਖੁੱਲ੍ਹਾ ਦਾੜਾ,
ਤੇ
32 ਸਾਲ ਦੀ ਉਮਰ ਔਰ ਇਕਲੌਤਾ ਪੁੱਤਰ।
ਇਹ ਇਹਨਾਂ ਤੱਕ ਪਹੁੰਚਿਆ ਕਿਵੇਂ ਜੀ? ਇਹ ਇਹਨਾਂ ਦੇ ਹੱਥ ਕਿਵੇਂ ਜਾਂ ਉੱਥੇ ਪ੍ਰੋਟੈਸਟ ਦੇ ਵਿੱਚ ਸੀਗਾ ਜਾਂ ਇਹ ਪਾਰ ਲੰਘ ਗਿਆ ਸੀਗਾ?
ਨਹੀਂ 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 ਨਹੀਂ, ਵੇਖੋ, ਇਹ ਲੰਗਰ ਦੀ ਸੇਵਾ ਕਰਦਾ ਸੀ ਯਾਰ ਬੱਚਾ।
ਅੱਛਾ, ਲੰਗਰ ਦੀ ਸੇਵਾ ਕਰਦਾ ਸੀ। ਵਾਹਿਗੁਰੂ।
ਪਿੰਡੋਂ ਇਹਨਾਂ ਦੇ, ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਹਰ ਪਿੰਡ ਚੋਂ ਲੰਗਰ ਪਾ ਕੇ ਜਾਂਦਾ ਸੀ, ਹਰ ਪਿੰਡ ਚੋਂ
ਹਾਂਜੀ ਜੀ
ਜਿਹੜਾ ਲੰਗਰ ਪਾ ਕੇ ਗਿਆ ਸੀ, ਇਹ ਲੰਗਰ ਦੀ ਸੇਵਾ ਕਰ ਰਿਹਾ ਸੀ।
ਜੀ
ਤੇ ਜਦੋਂ ਭੀੜ ਉੱਥੋਂ ਆਈ ਆ ਤੇ ਭੱਜ ਕੇ ਟਰਾਲੀ 'ਚ ਵੜ ਗਿਆ।
ਜੀ
ਜੋ ਕੁਝ ਜਿਸ ਤਰ੍ਹਾਂ ਬਾਕੀ ਵਹੀਕਲ ਭੰਨੇ, ਗੱਡੀਆਂ ਭੰਨੀਆਂ, ਟਰੈਕਟਰ, ਇਸ ਤੇ ਹੋਰ ਵੀ ਬਹੁਤ ਸਾਰੇ ਲੋਕਾਂ ਨੂੰ ਜਿਹੜਾ ਸੀ ਉਹ ਸੱਟਾਂ ਮਾਰੀਆਂ। ਤੁਹਾਨੂੰ ਉਹ ਪਤਾ ਵੀ ਉਹ ਆਪਣੇ ਮੈਡੀਕਲ ਵਾਲੇ ਮੁੰਡੇ ਜਿਹੜੇ ਕੈਂਪ ਵਾਲੇ,
ਹਾਂਜੀ
ਉਹ ਡਾਕਟਰ ਸਵਾਈਮਾਨ ਵਾਲੇ, ਉਹਦੀ ਇੱਕ ਮੁੰਡੇ ਦੀ ਬਾਂਹ ਤੋੜੀ ਆ।
ਹਾਂਜੀ, ਉਹਨਾਂ ਦੀ ਗੱਡੀ ਭੰਨਤੀ ਜੀ, ਬਾਂਹ ਤੋੜਤੀ। ਹਾਂਜੀ,
ਇਸੇ ਤਰ੍ਹਾਂ ਬਾਈਆਂ ਖੰਡਾਤੀਆਂ। ਇਹ ਤੇ ਕਦੀ ਇੰਨਾ ਜ਼ੁਲਮ ਤੇ ਹੋਇਆ ਹੀ ਨਹੀਂ।
ਤਾਂ ਇਹ ਕਲੀਅਰ ਹੈ ਜੀ ਕਿ ਪੁਲਿਸ ਨੇ ਮਾਰਿਆ ਇਸ ਬੱਚੇ ਨੂੰ, ਚਾਹੇ ਡਾਂਗਾ ਨਾਲ, ਚਾਹੇ ਹੋਰ ਹਥਿਆਰਾਂ ਨਾਲ ਜਾਂ ਕਿਸੇ ਤਰੀਕੇ ਨਾਲ ਵੀ, ਮੂੰਹ ਤੋੜਤਾ, ਜਬਾੜਾ ਤੋੜਤਾ ਔਰ ਪੂਰਾ ਤੁਸੀਂ ਦੱਸ ਰਹੇ ਹੋ ਅੱਖਾਂ ਦੇ ਥੱਲੇ ਦੀਆਂ ਹੱਡੀਆਂ ਵੀ ਤੋੜਤੀਆਂ।
ਮੈਂ ਕਹਿੰਦਾ ਜੀ ਸਾਰਾ ਚਿਹਰਾ ਜਿਹੜਾ ਕਰੈਕ ਹੋਇਆ ਪਿਆ, ਇਹ ਗੱਲ ਡਾਕਟਰ ਮੰਨਦੇ ਨੇ, ਮੈਂ ਨਹੀਂ ਕਹਿੰਦਾ। ਡਾਕਟਰਾਂ ਨੇ ਕਿਹਾ ਕਿ ਸਰਸਾ ਜੀ ਅਸੀਂ ਇਹਨੂੰ ਭੇਜ ਨਹੀਂ ਸਕਦੇ, ਇਹ ਖਤਰੇ ਤੋਂ ਪਰੇ ਆ। ਮੈਂ ਕਿਹਾ ਡਾਕਟਰ ਸਾਹਿਬ, ਜਿਹੜਾ ਵੀ ਕੋਈ ਪੇਸ਼ੈਂਟ ਹੈ ਨਾ, ਮੈਂ ਕਿਹਾ ਵੀ ਉਹਦੀ ਮਾਤਾ, ਉਹਦਾ ਪਿਤਾ, ਉਹਦੀਆਂ ਦੋ ਭੈਣਾਂ, ਉਹਦੀ ਵਾਈਫ, ਉਹਦਾ ਚਾਚਾ, ਉਹਦਾ ਭਣਵਈਆ, ਉਹਦੇ ਜਿੰਨੇ ਰਿਸ਼ਤੇਦਾਰ ਨੇ, ਮਾਮੇ ਸਾਰੇ ਇੱਥੇ ਆ, ਸਕਾ ਮਾਮਾ ਵੀ ਉਹਦਾ ਉੱਥੇ।
ਜੀ ਜੀ, ਇਹ ਕਿੱਥੋਂ ਦਾ ਹੈ ਜੀ ਪਰਿਵਾਰ ਸਰਸਾ ਸਾਹਿਬ?
ਇਹ
ਹੈਲੋ।
ਹਾਂਜੀ ਜੀ।
ਇਹ ਪਰਿਵਾਰ ਕਿੱਥੋਂ ਦਾ ਹੈ ਸਰਸਾ ਸਾਹਿਬ?
ਪਰਿਵਾਰ ਕਿਵੇਂ?
ਇਹ ਕਿੱਥੋਂ ਦਾ ਹੈ ਜੀ, ਫੈਮਿਲੀ ਕਿੱਥੋਂ ਦੀ ਹੈ, ਮੁੰਡਾ ਕਿਹੜੇ ਸ਼ਹਿਰ ਦਾ ਹੈ ਜੀ, ਕਿੱਥੋਂ ਬਿਲੋਂਗ ਕਰਦੇ ਜੀ ਇਹ?
ਇਹ ਸ਼ਹਿਰ ਨਹੀਂ ਜੀ, ਨਵਾਂ ਗਾਉਂ ਪਿੰਡ ਹੈ, ਤਹਿਸੀਲ ਮੂਨਕ, ਜ਼ਿਲ੍ਹਾ ਸੰਗਰੂਰ, ਪੰਜਾਬ।
ਅੱਛਾ, ਮੂਨਕ ਦਾ ਹੈ ਜੀ, ਠੀਕ ਹੈ।
ਤੇ ਜੀ ਇਹਨੂੰ ਫੜ ਕੇ ਪਹਿਲਾਂ ਇਹਦੀ ਲੱਤ ਤੋੜੀ ਆ।
ਪਹਿਲਾਂ ਲੱਤ ਤੋੜੀ ਫੜ ਕੇ, ਅੱਛਾ ਜੀ।
ਫੇਰ ਬੋਰੀ ਵਰਗਾ ਕੋਈ ਬੋਰਾ ਬਾਰਾ ਉਹਦੇ 'ਚ ਪਾਇਆ, ਇਹਨੂੰ ਧੂ ਕੇ ਖੜਿਆ, ਬੋਰੇ 'ਚ ਪਾ ਕੇ ਯਾਰ ਕਹਿੰਦੇ ਆ ਨਾ ਵੀ ਫਲਾਣੇ ਨੂੰ ਬੋਰੀ 'ਚ ਪਾ ਕੇ ਕੁੱਟਿਆ।
ਓਹੋ।
ਉਹ ਹਾਲ ਇਸ ਬੱਚੇ ਨਾਲ ਕੀਤਾ ਯਾਰ, ਮੇਰੀਆਂ ਹਾਈ ਨਿਕਲਦੀਆਂ ਨੇ।
ਸਰਸਾ ਸਾਹਿਬ, ਆਪਾਂ ਸ਼ੁਭਕਰਨ ਦੀ ਲੜਾਈ ਲੜ ਰਹੇ ਹਾਂ ਇਨਸਾਫ ਦੀ ਕਿ ਸ਼ੁਭਕਰਨ ਦੇ ਮਾਮਲੇ 'ਚ ਪਰਚਾ ਦਰਜ ਹੋਵੇ।
ਮੈਂ ਨਾ ਉਦੋਂ ਭਾਵੁਕ ਹੋ ਗਿਆ।
ਕੀ ਤੁਸੀਂ ਇਸ ਨੌਜਵਾਨ ਦੇ ਤੇ ਬਾਕੀਆਂ ਦੇ ਮਾਮਲੇ 'ਚ ਵੀ ਚਾਹੁੰਦੇ ਹੋ ਕਿ ਕੋਈ FIR ਦਰਜ ਕੀਤੀ ਜਾਵੇ?
ਮੈਂ ਕਹਿੰਦਾ ਤੁਸੀਂ ਵੇਂਹਦੇ ਰਹੋ, ਪੜ੍ਹਦਾ ਕੀ ਆ ਇਹ ਸਰਕਾਰਾਂ ਨਾਲ ਕਰਦਾ ਆਪਣੇ ਵਕੀਲਾਂ ਦੇ ਰਾਹੀਂ ਹਾਈ ਕੋਰਟ ਦੇ ਵਿੱਚ ਕਾਰਵਾਈ ਜਿਹੜੀ ਆ ਉਹ ਸਾਰੀ ਕਰਵਾ ਰਿਹਾ।
ਜੀ। ਇਹ ਜੀ।
ਜਿਸ ਤਰ੍ਹਾਂ ਕੱਲ੍ਹ ਉਹਨੂੰ ਵੇਖੋ, ਕੱਲ੍ਹ ਮੱਕੜ ਸਾਹਿਬ ਵੇਖੋ ਕਿੱਡੀ ਵੱਡੀ ਗੱਲ ਆ।
ਜੀ।
ਇੱਕ ਪਾਸੇ ਤੇ ਨਿਰਦਈ ਪੁਣਾ, ਜ਼ਾਲਮ ਪੁਣਾ, ਹਿਟਲਰ ਤੋਂ ਵੀ ਵੱਧ ਜਿਹੜੇ ਨੇ ਉਹ ਹੰਕਾਰੀ ਲੋਕ, ਗੁੰਡੇ ਲੋਕ, ਮਨੁੱਖਤਾ ਦੇ ਕਾਤਲ ਲੋਕ, ਦੂਸਰੇ ਪਾਸੇ ਮਨੁੱਖ ਵਕੀਲਾਂ ਦੇ ਵਿੱਚੋਂ ਕਿਵੇਂ ਮਨੁੱਖਤਾ ਝਲਕੀ ਯਾਰ। ਮੈਂ ਜਦੋਂ ਕੱਲ ਆਪਣੇ ਵਕੀਲ ਇਸ਼ਪਨੀਤ ਦੇ ਰਾਹੀਂ ਪਟੀਸ਼ਨ ਤਿਆਰ ਕਰਵਾ ਤੇ ਮੈਂ ਬੱਚੇ ਦੇ ਪਿਤਾ ਜੀ ਨੂੰ ਨਾਲ ਲੈ ਕੇ ਬਾਰ ਐਸੋਸੀਏਸ਼ਨ ਦੇ ਵਿੱਚ ਆਉਣਾ ਹੈ।
ਜੀ। ਜੀ। ਜੀ।
ਬਾਹਰ ਤੇ ਆਇਆ ਤੇ ਇੱਥੇ ਤੇ ਉਹਨਾਂ ਨੇ ਵਕੀਲ ਨੇ ਆਪਣੇ ਸਰਦਾਰ ਲਖਵਿੰਦਰ ਸਿੰਘ ਸਿੱਧੂ ਨੇ ਸਾਨੂੰ ਤੇ ਬਰਾੜ ਸਾਹਿਬ ਨੇ ਤੇ ਇੱਕ ਤੂਰ ਸਾਹਿਬ ਨੇ, ਉਹਨਾਂ ਨੇ ਮੈਨੂੰ ਵੇਖ ਲਿਆ
ਹਾਂਜੀ। ਜੀ। ਜੀ।
ਯਾਰ, ਭੱਜ ਕੇ ਮੇਰੇ ਮਗਰ ਗਏ ਤੇ ਮੈਨੂੰ ਉਹਨਾਂ ਨੇ ਬਿਠਾਇਆ, ਸਾਰੀ ਗੱਲਬਾਤ ਪੁੱਛੀ ਤੇ ਮੈਨੂੰ ਕਹਿੰਦੇ ਆ ਵੀ ਤੁਸੀਂ ਇਸ ਤਰ੍ਹਾਂ ਕਰੋ ਵੀ ਪਟੀਸ਼ਨ ਤੇ ਚਲੋ ਇਹ ਫਾਈਲ ਕਰਾ ਦਿੰਦੇ ਨੇ, ਪਰ ਪੇਸ਼ ਆਪ ਹੋਇਓ,
ਅੱਛਾ ਜੀ।
ਕਿਉਂਕਿ ਕੱਲ੍ਹ ਵਕੀਲ ਸਾਹਿਬਾਨਾਂ ਦੀ ਹੜਤਾਲ ਸੀ।
ਹਾਂਜੀ, ਹੜਤਾਲ ਸੀ ਜੀ, ਬਿਲਕੁਲ।
ਪਰ ਉਹਨਾਂ ਨੇ ਸਿਰਾ ਕਰਤਾ, ਵਕੀਲ ਸਾਹਿਬਾਨਾਂ ਨੇ ਇੱਕ ਇਤਿਹਾਸ ਸਿਰਜਤਾ ਯਾਰ, ਕਿਤੇ ਆਉਣ ਵਾਲੇ ਸਮੇਂ 'ਚ ਵੀ ਲੋੜ ਪਵੇ ਤੇ ਇਹ ਵੀ ਬਣ ਸਕਦੀ ਆ।
ਫਿਰ ਉਹ ਪੇਸ਼ ਹੋਏ ਜੀ ਤੁਹਾਡੇ ਨਾਲ ਪੇਸ਼ ਹੋਏ ਵਕੀਲ?
ਪੰਜ ਵਕੀਲ, ਪੰਜ।
ਅੱਛਾ, ਪੰਜ ਵਕੀਲ, ਤੇ ਉਹਨਾਂ ਨੂੰ ਕੋਈ
ਜਦੋਂ ਵਕੀਲ ਮੇਰੇ ਨਾਲ ਹੜਤਾਲ ਹੋਣ ਦੇ ਬਾਵਜੂਦ ਪੰਜ ਵਕੀਲ ਪੇਸ਼ ਹੋਏ ਨੇ ਕੋਰਟ 'ਚ।